ਪਾਣੀ ਦੀਆਂ ਮਸ਼ੀਨਾਂ ਆਈਆਂ ਹੋਈਆਂ, ਲਗਾਤਾਰ ਐਮਐਲਏ ਸਾਹਿਬ ਦੀ ਸਾਰੀ ਟੀਮ ਆਪ ਪੱਬਾ ਭਾਰ ਹੋ ਕੇ ਜਿਹੜਾ ਗਾਰਾ ਵਾ, ਇਹ ਧੁੱਪ ਲੱਗਣ ਕਰਕੇ ਹੁਣ ਸੁੱਕ ਗਿਆ, ਹੁਣ ਇਹਨੂੰ ਪਾਣੀ ਮਾਰ ਕੇ ਝਾੜੂ ਦੇ ਨਾਲ ਇਕੱਠਾ ਕਰਕੇ ਰੇੜੇ 'ਚ ਰੱਖਿਆ ਜਾਊਗਾ ਤੇ ਜਿਹੜਾ ਲੋਕਾਂ ਦਾ ਰਾਹ ਵਾ, ਉਹ ਰਾਹ ਨੂੰ ਚੱਲਦਾ ਕੀਤਾ ਜਾਊਗਾ।
ਉਹਨਾਂ ਤੋਂ ਵੱਧ ਕੋਈ ਬੰਦਾ ਨਹੀਂ ਹੈਗਾ। ਉਹ ਕਿੱਦਾਂ ਜੁੜੇ ਪਏ ਆ, ਕਿੱਦਾਂ ਲੱਗੇ ਹੋਏ ਵਿਚਾਰੇ, ਡੁੱਬੇ ਹੋਏ ਪਾਣੀ 'ਚ ਹੈ, ਹਰ ਘਰ ਘਰ 'ਚ ਪਹੁੰਚ ਰਹੇ ਉਹ ਬੰਦੇ।
ਕਿ ਆਓ ਇੱਥੇ ਕੰਮ ਕਰੋ। 15-15 ਸਾਲ ਜਿਹੜੇ ਐਮਐਲਏ ਇੱਥੇ ਰਹੇ ਨੇ, ਅੱਜ ਉਹਨਾਂ ਤੋਂ ਜਵਾਬ ਲਓ ਕਿ ਇਹ ਸਿਚੁਏਸ਼ਨਾਂ ਕਿਉਂ ਬਣੀਆਂ ਨੇ, ਗਲੀਆਂ ਤੋਂ ਉੱਚੇ ਨਾਲੇ ਬਣਾਤੇ।
ਐਮਐਲਏ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ, ਜ਼ਮੀਨੀ ਪੱਧਰ ਤੇ ਕੰਮ ਕਰ ਰਹੇ ਆ। ਉੱਤਰ ਕੇ ਢੋਕਾ ਮੁਹੱਲੇ ਦੇ ਵਿੱਚ ਆਪ ਲੰਗਰ ਲਾਏ ਉਹਨਾਂ ਨੇ। ਲੱਖ ਲੱਖ ਜਿੰਨਾ ਪਾਣੀ ਸੀ, ਕਿਹੜਾ ਐਮਐਲਏ ਅੱਜ ਤੱਕ ਤੁਸੀਂ ਦੇਖਿਆ ਜਿਹੜਾ ਪਾਣੀ ਚ ਉਤਰਿਆ ਹੋਵੇ?
5-5 ਫੁੱਟ ਪਾਣੀ ਆਏ ਤੇ 5 ਫੁੱਟ ਪਾਣੀ ਨੂੰ ਕੱਢਣ 'ਚ, ਉਦੋਂ ਬਾਅਦ ਪਾਣੀ ਦੀ ਨਿਕਾਸੀ ਕਰਾਉਣ 'ਚ, ਉਦੋਂ ਬਾਅਦ ਗਾਰੇ ਦੀ ਸਫਾਈ ਕਰਾਉਣ 'ਚ, ਉਹ ਐਮਐਲਏ ਇੱਕ ਇਹਨਾਂ ਦਾ ਜਿਹੜਾ ਹੈ ਤੇ ਇੱਕ ਜਿਹੜੇ ਅੱਜ ਆਏ ਸੀਗੇ ਸਨ, ਉਹਨਾਂ ਨੂੰ ਇੱਕ ਮੇਰੇ ਵੱਲੋਂ ਬੇਨਤੀ ਕਰਿਓ, ਬਹੁਤ ਸਤਿਕਾਰਯੋਗ ਨੇ, ਉਹਨਾਂ ਨੂੰ ਇੱਕ ਬੇਨਤੀ ਕਰਿਓ, ਤੁਹਾਨੂੰ ਲੁਧਿਆਣੇ ਦੀ ਜਨਤਾ ਨੇ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ, ਆਪਣੇ ਐਮਪੀ ਲੈਡ ਚੋਂ 2-3 ਕਰੋੜ ਰੁਪਏ ਇੱਥੇ ਪਬਲਿਕ ਨੂੰ ਦੇ ਕੇ ਜਾਓ।
ਇੱਕ ਆ ਛਤਰੀ ਲੈ ਕੇ ਖੜਾ ਵਾ ਅਬ ਜਿਹੜਾ ਡਾਵਰ, ਜਦੋਂ ਬਾਰਿਸ਼ ਹੋਈ ਤੇ ਛਤਰੀ ਲੈ ਕੇ ਖੜਾ ਕਿ ਮੀਂਹ ਨਾ ਮੇਰੇ ਤੇ ਪੈ ਜਾਵੇ। ਇਹ ਕੀ ਸਾਡੀ ਸੇਵਾ ਕਰ ਲੂਗਾ?
ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ ਆਪਾਂ ਸਾਰੇ ਜਣੇ ਰਲ ਕੇ ਕਿ ਜਿਹੜੀ ਆਫਤਾਂ ਪੰਜਾਬ ਤੇ ਆ ਰਹੀ ਹੈ ਔਰ ਇਹ ਆਫਤਾਂ ਤੋਂ ਸਾਨੂੰ ਸਾਰਿਆਂ ਨੂੰ ਨਿਜਾਤ ਮਿਲ ਸਕੇ, ਕਿਉਂਕਿ ਕਿਸੇ ਦਾ ਜਦੋਂ ਘਰ ਉੱਜੜਦਾ ਨਾ ਜੀ, ਬਹੁਤ ਤਕਲੀਫ ਹੁੰਦੀ ਹੈ, ਪਤਾ ਨਹੀਂ ਕਿਸੇ ਨੇ ਕਿਸ ਤਰ੍ਹਾਂ ਬਣਾਇਆ ਹੁੰਦਾ ਹੈ।
ਹਾਂਜੀ ਸਰ, ਜਿਹੜਾ ਸਫਾਈ ਅਭਿਆਨ ਚਲਾਇਆ ਜਾ ਰਿਹਾ ਇੱਥੇ ਹਲਕਾ ਸੈਂਟਰਲ ਦੇ ਵਿੱਚ, ਕੀ ਕਹਿਣਾ ਇਹਨੂੰ ਲੈ ਕੇ ਜੀ?
ਦੇਖੋ ਭਾਜੀ, ਜਿਹੜੀ ਪਰਸੋਂ ਆਪਾਂ ਨੂੰ ਪਰਮਾਤਮਾ ਵੱਲੋਂ ਇੱਕ ਐਡਾ ਵੱਡਾ ਲਾ ਲਓ ਪ੍ਰਕੋਪ ਮੀਂਹ ਦਾ ਹੋਇਆ ਸੀਗਾ, ਲਗਾਤਾਰ 11-12 ਘੰਟੇ ਪੂਰੀ ਰਫ਼ਤਾਰ ਤੇ ਮੀਂਹ ਪਿਆ ਸੀਗਾ। ਉਹ ਮੀਂਹ ਪੈਣ ਤੋਂ ਬਾਅਦ ਜਦੋਂ ਮੀਂਹ ਪੈਂਦਾ ਨਾ, ਮੁਹੱਲਿਆਂ 'ਚ ਪਾਣੀ ਆਉਂਦਾ, ਸਭ ਤੋਂ ਪਹਿਲਾ ਕੰਮ ਹੁੰਦਾ ਪਾਣੀ ਦੀ ਨਿਕਾਸੀ ਕਿੱਦਾਂ ਕਰਨੀ। ਇਸ ਹਲਕੇ ਦੇ ਸੇਵਾਦਾਰ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਨੇ ਸਭ ਤੋਂ ਪਹਿਲਾਂ ਪਾਣੀ ਦੀ ਨਿਕਾਸੀ ਕਰਾਈ। ਅੱਜ 3-4 ਘੰਟੇ ਧੁੱਪ ਲੱਗਣ ਤੋਂ ਬਾਅਦ ਗਾਰ ਥੋੜੀ ਜਿਹੀ ਸੁੱਕੀ ਆ। ਹੁਣ ਤੁਸੀਂ ਦੇਖ ਸਕਦੇ ਹੋ ਪਾਣੀ ਦੀਆਂ ਮਸ਼ੀਨਾਂ ਆਈਆਂ ਹੋਈਆਂ, ਲਗਾਤਾਰ ਐਮਐਲਏ ਸਾਹਿਬ ਦੀ ਸਾਰੀ ਟੀਮ ਆਪ ਪੱਬਾ ਭਾਰ ਹੋ ਕੇ ਜਿਹੜਾ ਗਾਰਾ ਵਾ, ਇਹ ਧੁੱਪ ਲੱਗਣ ਕਰਕੇ ਹੁਣ ਸੁੱਕ ਗਿਆ, ਹੁਣ ਇਹਨੂੰ ਪਾਣੀ ਮਾਰ ਕੇ ਝਾੜੂ ਦੇ ਨਾਲ ਇਕੱਠਾ ਕਰਕੇ ਰੇੜੇ 'ਚ ਰੱਖਿਆ ਜਾਊਗਾ ਤੇ ਜਿਹੜਾ ਲੋਕਾਂ ਦਾ ਰਾਹ ਵਾ, ਉਹ ਰਾਹ ਨੂੰ ਚੱਲਦਾ ਕੀਤਾ ਜਾਊਗਾ।
ਦਿਨ ਦੇ ਟਾਈਮ ਰਾਜਾ ਵੜਿੰਗ ਵੀ ਇੱਥੇ ਆ ਕੇ ਰਾਜਨੀਤੀ ਕਰਕੇ ਗਏ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ ਭਾਜੀ, ਦੋ ਤਰ੍ਹਾਂ ਦੇ ਬੰਦੇ ਨੇ ਜੀ। ਇੱਕ ਤਾਂ ਇਸ ਲੋਕਾਂ ਦਾ ਬਣਾਇਆ ਹੋਇਆ ਐਮਐਲਏ, ਇਸ ਲੋਕਾਂ ਦਾ ਬਣਾਇਆ ਹੋਇਆ ਸੇਵਾਦਾਰ, ਇਸ ਹਲਕਾ ਸੈਂਟਰਲ ਦੀ ਪਬਲਿਕ ਦੀ ਚਰਨਾਂ ਦੀ ਧੂੜ ਐਮਐਲਏ। ਉਹ ਤਾਂ ਮੀਂਹ ਤੋਂ ਪਹਿਲਾਂ ਚੱਲਦੇ ਮੀਂਹ 'ਚ 5-5 ਫੁੱਟ ਪਾਣੀ ਆਏ ਤੇ 5 ਫੁੱਟ ਪਾਣੀ ਨੂੰ ਕੱਢਣ 'ਚ, ਉਦੋਂ ਬਾਅਦ ਪਾਣੀ ਦੀ ਨਿਕਾਸੀ ਕਰਾਉਣ 'ਚ, ਉਦੋਂ ਬਾਅਦ ਗਾਰੇ ਦੀ ਸਫਾਈ ਕਰਾਉਣ 'ਚ, ਉਹ ਐਮਐਲਏ ਇੱਕ ਇਹਨਾਂ ਦਾ ਜਿਹੜਾ ਹੈ ਤੇ ਇੱਕ ਜਿਹੜੇ ਅੱਜ ਆਏ ਸੀਗੇ ਸਨ, ਉਹਨਾਂ ਨੂੰ ਇੱਕ ਮੇਰੇ ਵੱਲੋਂ ਬੇਨਤੀ ਕਰਿਓ, ਬਹੁਤ ਸਤਿਕਾਰਯੋਗ ਨੇ, ਉਹਨਾਂ ਨੂੰ ਇੱਕ ਬੇਨਤੀ ਕਰਿਓ, ਤੁਹਾਨੂੰ ਲੁਧਿਆਣੇ ਦੀ ਜਨਤਾ ਨੇ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ, ਆਪਣੇ ਐਮਪੀ ਲੈਡ ਚੋਂ 2-3 ਕਰੋੜ ਰੁਪਏ ਇੱਥੇ ਪਬਲਿਕ ਨੂੰ ਦੇ ਕੇ ਜਾਓ।
ਲੋਕਾਂ ਨੂੰ 50
ਇਹਦਾ ਰੋਟੀ
ਭਾਜੀ, ਮੇਰੀ ਬੇਨਤੀ ਸੁਣੋ, ਇੱਥੇ ਮਾਵਾਂ ਭੈਣਾਂ ਪਰਮਾਤਮਾ ਨੂੰ ਮੰਨਣ ਵਾਲੀਆਂ ਨੇ। ਇਹਨਾਂ ਨੂੰ 50,000 ਦੇ ਅੰਦਰ ਜਾ ਕੇ ਕਿਸੇ ਮਾਤਾ ਨੂੰ ਦੱਸਤਾ ਨਾ, ਉਹਨੇ 500 ਛਿੱਤਰ ਫੇਰਨਾ ਕਿ 50,000 ਕੋਈ ਦੇ ਕੇ ਗਿਆ। ਇਹ 50,000 ਨਹੀਂ ਚਾਹੁੰਦੇ। ਇਹ ਤਾਂ ਜਿਹੜੇ ਸਾਡੇ ਪਰਿਵਾਰ ਬੈਠੇ ਨੇ ਨਾ ਹਲਕਾ ਸੈਂਟਰਲ ਚੋਂ, ਇਹ ਤਾਂ ਗੁਰੂ ਨਾਨਕ ਦੇਵ ਜੀ ਦੇ ਬੱਚੇ ਨੇ, ਇਹ ਤਾਂ ਆਪ ਲੰਗਰ ਲਾਉਂਦੇ ਨੇ। ਪੈਸਿਆਂ ਪੂਸਿਆਂ ਦਾ ਨਹੀਂ ਮਸਲਾ, ਬਸ ਗੱਲ ਬਸ ਇੰਨੀ ਕੁ ਹੈ ਕਿ ਆਓ ਇੱਥੇ ਕੰਮ ਕਰੋ।
ਵੀਰੇ ਦੇਖੋ ਬਰਸਾਤ ਦੇ ਵਿੱਚ
15-15 ਸਾਲ ਜਿਹੜੇ ਐਮਐਲਏ ਇੱਥੇ ਰਹੇ ਨੇ, ਅੱਜ ਉਹਨਾਂ ਤੋਂ ਜਵਾਬ ਲਓ ਕਿ ਇਹ ਸਿਚੁਏਸ਼ਨਾਂ ਕਿਉਂ ਬਣੀਆਂ ਨੇ, ਗਲੀਆਂ ਤੋਂ ਉੱਚੇ ਨਾਲੇ ਬਣਾਤੇ। ਪਰ ਮੈਂ ਹਲਕਾ ਸੈਂਟਰਲ ਦੇ ਲੋਕਾਂ ਨੂੰ ਇੰਨੀ ਕੁ ਮੁਬਾਰਕਬਾਦ ਦੇਣਾ ਚਾਹੁੰਦਾ, ਤੁਹਾਡਾ ਬਣਾਇਆ ਹੋਇਆ ਸੇਵਾਦਾਰ ਅਸ਼ੋਕ ਪ੍ਰੈਸ਼ਰ ਪੱਪੀ ਜੀ, ਉਹਨਾਂ ਦਾ ਸੇਵਾ ਦੇਖਦੇ ਹੋਏ ਜਿਹੜੇ ਇੱਥੇ ਤਿੰਨ ਤਿੰਨ ਵਾਰ ਐਮਐਲਏ ਰਹੇ ਨੇ, ਸ਼ੁਕਰ ਹੈ ਪਰਮਾਤਮਾ ਦਾ ਉਹਨਾਂ ਨੂੰ 15-20 ਸਾਲ ਬਾਅਦ ਨਾਲਾ ਤਾਂ ਯਾਦ ਆ ਗਿਆ, ਨਾਲੇ ਤੇ ਤਾਂ ਆ ਗਏ, ਪਰ ਆਏ ਵੀ ਕਿੱਥੇ, ਜਿੱਥੇ ਪਾਣੀ ਗਿੱਟਿਆਂ ਤੱਕ ਵੀ ਨਹੀਂ ਹੈਗਾ। ਤੇ ਤੁਹਾਡਾ ਐਮਐਲਏ ਉੱਥੇ ਘੁੰਮਦਾ ਜਿੱਥੇ ਲੱਕ ਲੱਕ ਜਿੰਨਾ ਪਾਣੀ ਹੁੰਦਾ। ਇਸ ਕਰਕੇ ਅਸੀਂ ਤਾਂ ਪਰਮਾਤਮਾ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਜੋ ਸਾਡੇ ਏਰੀਏ 'ਚ ਮੁਸੀਬਤ ਆਈ ਹੈ, ਸਾਨੂੰ ਸਾਰਿਆਂ ਨੂੰ ਇੰਨਾ ਕੁ ਆਪਣਾ ਆਸ਼ੀਰਵਾਦ ਰੱਖੀ। ਅਸੀਂ ਇਹ ਰਾਜਨੀਤੀ ਤੋਂ ਪਰੇ ਹਟ ਕੇ, ਨਾ ਇਹ ਸਮਾਂ ਰਾਜਨੀਤੀ ਕਰਨ ਦਾ, ਕਿ ਜਿਹੜਾ ਸਾਡੇ ਲੋਕ ਨੇ ਉਹ ਇੱਕ ਚੰਗਾ ਪਾਣੀ ਪੀ ਸਕਣ ਤੇ ਉਹਨਾਂ ਦੀ ਗਲੀਆਂ 'ਚੋਂ ਪਾਣੀ ਨਿਕਾਸੀ ਹੋ ਜਾਏ। ਸਾਡੀ ਤਾਂ ਇੰਨੀ ਕੁ ਪਰਮਾਤਮਾ ਅੱਗੇ ਅਰਦਾਸ ਹੈ। ਨਾ ਅਸੀਂ ਲੋਕਾਂ ਦੀ ਤਕਲੀਫ ਦੇ ਵਿੱਚ ਰਾਜਨੀਤੀ ਕਰਦੇ ਹਾਂ, ਨਾ ਸਾਨੂੰ ਪਰਮਾਤਮਾ ਇਦਾਂ ਹੀ ਰਾਜਨੀਤੀ ਕਰਾਵੇ। ਅਸੀਂ ਸੇਵਾਦਾਰ ਬੰਦੇ ਹਾਂ। ਆਖਰੀ ਸਾਹ ਤੱਕ ਐਮਐਲਏ ਸਾਹਿਬ ਦਾ ਸੰਦੇਸ਼ਾ ਸਾਨੂੰ ਸਾਰਿਆਂ ਨੂੰ, ਸਾਰੀ ਟੀਮ ਨੂੰ, ਐਮਐਲਏ ਸਾਹਿਬ ਦੀ ਆਪਣੀ ਇਹ ਸੋਚ ਹੈ, ਆਖਰੀ ਸਾਹ ਤੱਕ ਪਬਲਿਕ ਦੇ ਚਰਨਾਂ ਨਾਲ ਜੁੜ ਕੇ ਪਬਲਿਕ ਦੀ ਸੇਵਾ ਕਰਨੀ ਹੈ, ਹੋਰ ਕੋਈ ਮਨਸ਼ਾ ਨਹੀਂ ਹੈ ਸਾਡੀ।
ਕਿੰਨੀ ਵਾਰੀ ਹੈ ਲੁਧਿਆਣੇ ਤੋਂ ਜਿੱਤ ਕੇ ਵੜਿਆ, ਕਿੰਨੀ ਵਾਰੀ ਹੈ ਉਹ? ਉਹ ਇੱਕ ਵਾਰੀ ਵੀ ਨਹੀਂ ਵੜਿਆ ਇੱਥੇ। ਉਹ ਅੱਜ ਗੱਲਾਂ ਕਰ ਰਿਹਾ। ਉਹਨੂੰ ਪੁੱਛੋ ਤੂੰ ਹੈ ਕਿੱਥੇ, ਰਹਿਣਾ ਹੈ ਕਿੱਥੇ, ਤੂੰ ਕਾਰਾਂ ਕੋਠੀਆਂ 'ਚ ਘੁੰਮਣ ਵਾਲਾ, ਤੂੰ ਬੰਦਾ ਕਿੱਥੇ ਆਊਗਾ ਇੱਥੇ? ਇੱਥੇ ਸਾਨੂੰ ਹਲਕਾ ਸੈਂਟਰਲ ਦਾ ਇੰਨਾ ਸੇਵਾਦਾਰ ਮਿਲਿਆ ਐਮਐਲਏ ਸਾਹਿਬ ਸਾਡੇ ਅਸ਼ੋਕ ਪ੍ਰੈਸ਼ਰ ਜੀ ਪੱਪੀ, ਉਹਨਾਂ ਤੋਂ ਵੱਧ ਕੋਈ ਬੰਦਾ ਨਹੀਂ ਹੈਗਾ। ਉਹ ਕਿੱਦਾਂ ਜੁੜੇ ਪਏ ਹੈ, ਕਿੱਦਾਂ ਲੱਗੇ ਹੋਏ ਵਿਚਾਰੇ ਡੁੱਬੇ ਹੋਏ ਪਾਣੀ 'ਚ ਹੈ, ਹਰ ਘਰ ਘਰ 'ਚ ਪਹੁੰਚ ਰਹੇ ਉਹ ਬੰਦੇ।
ਇਹ ਹੈਗੀ ਭੇਡ ਚਾਲ ਜੀ।
ਇਹ ਉਦੋਂ ਸਾਰ ਲੈਣ ਆ ਗਏ ਜਦੋਂ ਬਾਰਿਸ਼ ਪੈ ਰਹੀ ਸੀ, ਜਦੋਂ ਦੀ ਸੰਡੇ ਦੀ ਸੋਮਵਾਰ ਦੀ ਬਾਰਿਸ਼ ਹੋ ਰਹੀ ਹੈ, ਉਦੋਂ ਇਹ ਪਕੌੜੇ ਮਾਰਦੇ ਵੇ ਸੀ।
ਹਾਂ ਭਾਜੀ,
ਆ ਦੇਖੋ ਬੈਠ ਕੇ ਦਿਖਾਓ ਦਰਸ਼ਕਾਂ ਨੂੰ, ਦੇਖੋ ਜੀ ਲੋਕਾਂ ਨੂੰ ਦਿਖਾਓ ਕਿੱਦਾਂ ਇਹ ਪਕੌੜਿਆਂ ਦਾ ਆਨੰਦ ਮਾਣਦਾ ਪਿਆ ਸੀ ਬੈਠਾ ਉੱਥੇ। ਉਦੋਂ ਲੋਕਾਂ ਦੀ ਸਾਰ ਲੈਣ ਨਹੀਂ ਆਏ। ਅੱਜ ਇਹਨੂੰ ਪਤਾ ਲੱਗ ਗਿਆ ਇਹ ਲੁਧਿਆਣੇ ਦਾ ਜੇ ਕਈ ਇਲਾਕੇ ਡੁੱਬੇ ਆ, ਲੁਧਿਆਣੇ 'ਚ ਕਈ ਇਲਾਕੇ ਡੁੱਬੇ।
ਆਪਣੇ ਐਮਐਲਏ ਬਾਰੇ ਨੂੰ ਕੀ ਕਹਿਣਾ ਚਾਹੋਗੇ?
ਐਮਐਲਏ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ, ਜ਼ਮੀਨੀ ਪੱਧਰ ਤੇ ਕੰਮ ਕਰ ਰਹੇ ਆ। ਉੱਤਰ ਕੇ ਟੋਕਾ ਮੁਹੱਲੇ ਦੇ ਵਿੱਚ ਆਪ ਲੰਗਰ ਲਾਏ ਉਹਨਾਂ ਨੇ। ਲੱਖ ਲੱਖ ਜਿੰਨਾ ਪਾਣੀ ਸੀ, ਕਿਹੜਾ ਐਮਐਲਏ ਅੱਜ ਤੱਕ ਤੁਸੀਂ ਦੇਖਿਆ ਜਿਹੜਾ ਪਾਣੀ 'ਚ ਉਤਰਿਆ ਹੋਵੇ? ਅੱਜ ਉਹ ਉਤਰੇ ਆ ਤੇ ਅੱਜ ਉਹਨਾਂ ਨੇ ਸਫਾਈ ਦਾ ਅਭਿਆਨ ਵੀ ਸ਼ੁਰੂ ਕਰਾਤਾ।
ਇਹੋ ਜਿਹੇ ਐਮਐਲਏ ਕਦੀ ਨਹੀਂ ਮਿਲਣੇ ਹੈਗੇ ਹਲਕੇ ਨੂੰ।
ਭਾਜੀ ਸਾਨੂੰ ਮਾਣ ਹੈ, ਸਾਨੂੰ ਮਾਣ ਹੈ ਕਿ
ਤੁਹਾਡਾ ਕੀ ਕਹਿਣਾ ਚਾਹੁੰਦੇ ਹੋ?
ਮੈਂ ਸੰਦੀਪ ਸ਼ਰਮਾ, ਮੈਂ ਨਾ ਦਰਸ਼ਕਾਂ ਨੂੰ ਇੱਕ ਚੀਜ਼ ਦਿਖਾਣੀ ਚਾਹੁੰਦਾ। ਤਿੰਨ ਬੰਦੇ ਸੀ ਸੇਵਾਦਾਰ 2022 ਦੇ ਵਿੱਚ, ਤਿੰਨ ਸੇਵਾਦਾਰ ਸੀ ਜਿਹੜੇ ਕਹਿੰਦੇ ਸੀ ਅਸੀਂ ਲੋਕਾਂ ਦੀਆਂ ਸੇਵਾ ਕਰਾਂਗੇ, ਤੁਸੀਂ ਸਾਨੂੰ ਵੋਟ ਪਾਓ।
ਇੱਕ ਸੀ ਡਾਵਰ, ਇੱਕ ਸੀ ਦੇਬੀ ਤੇ ਇੱਕ ਸੀ ਪੱਪੀ ਪ੍ਰੈਸ਼ਰ। ਤਿੰਨਾਂ ਦੀਆਂ ਆਹ ਬਰਸਾਤਾਂ ਦੀਆਂ ਫੋਟੋਆਂ ਦੇਖ ਲਓ। ਇੱਕ ਆ ਛਤਰੀ ਲੈ ਕੇ ਖੜਾ ਵਾ ਅਬ ਜਿਹੜਾ ਡਾਵਰ, ਜਦੋਂ ਬਾਰਿਸ਼ ਹੋਈ ਤੇ ਛਤਰੀ ਲੈ ਕੇ ਖੜਾ ਕਿ ਮੀਂਹ ਨਾ ਮੇਰੇ ਤੇ ਪੈ ਜਾਵੇ, ਇਹ ਕੀ ਸਾਡੀ ਸੇਵਾ ਕਰ ਲੂਗਾ? ਤੇ ਦੂਜਾ ਆਹ ਬਰਸਾਤ ਹੋਈ ਹੈ ਤੇ ਲੱਡੂ ਖਵਾਉਂਦਾ ਪਿਆ ਦੇਬੀ, ਮੂੰਹ ਮਿੱਠਾ ਕਰਾ ਰਿਹਾ। ਇੱਧਰ ਲੋਕੀ ਪਾਣੀ ਦੇ ਵਿੱਚ ਮਰਦੇ ਪਏ ਗੰਦੇ 'ਚ, ਇਹ ਮੂੰਹ ਮਿੱਠਾ ਕਰਾ ਰਿਹਾ। ਤੇ ਤੀਜਾ ਜਿਹਨੂੰ ਅਸੀਂ ਸਾਰੇ ਇਲਾਕਾ ਵਾਸੀਆਂ ਨੇ ਵੋਟਾਂ ਪਾ ਕੇ ਜਿਤਾਇਆ, ਸਾਡਾ ਐਮਐਲਏ ਪੱਪੀ ਪ੍ਰੈਸ਼ਰ, ਆਹ ਦੇਖੋ ਕਿੱਥੇ ਖੜਾ, ਗੰਦੇ ਪਾਣੀ ਦੇ ਵਿੱਚ ਲੋਕਾਂ ਦੀ ਸਾਰ ਲੈ ਰਿਹਾ। ਇਹ ਹੁੰਦੀ ਸੇਵਾ, ਤੇ ਸੇਵਾ ਕਰਦੇ ਆ ਰਹੇ ਆ ਤੇ ਕਰਦੇ ਰਵਾਂਗੇ। ਆ ਦੇਖ ਲਓ ਅੱਜ ਉਹਨਾਂ ਦਾ ਬੇਟਾ ਕਿੱਦਾਂ ਮਹੱਲੇ ਨੂੰ ਸਾਫ਼ ਕਰਾਉਣ ਦੇ ਵਿੱਚ ਨਿਕਲ ਗਿਆ, ਕਿੱਦਾਂ ਸੇਵਾ ਕਰਾ ਰਹੇ ਆ।
ਕੀ ਨਾਮ ਤੁਹਾਡਾ ਪੂਰਾ? ਇੱਥੇ ਦੀ ਸਫਾਈ ਅਭਿਆਨ ਕਰਵਾ ਰਹੇ ਹੋ, ਕੀ ਕਹਿਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਰਾਜੂ ਜੀ, ਬਲਾਕ ਪ੍ਰਧਾਨ ਹਲਕਾ ਸੈਂਟਰਲ ਤੋਂ, ਕਾਉਂਸਲਰ ਵਾਰਡ ਨੰਬਰ 75। ਹਾਂਜੀ, ਅੱਜ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ, ਜੋ ਹਮੇਸ਼ਾ ਹੀ ਲੋਕਾਂ ਦੀ ਸੇਵਾ ਦੇ ਵਿੱਚ ਤਤਪਰ ਤਿਆਰ ਰਹਿੰਦੇ ਆ, ਕਿਉਂਕਿ ਜੋ ਪਰਸੋਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜਿਹੜਾ ਮੀਂਹ ਪਿਆ ਹੈ, ਮੀਂਹ ਦੇ ਨਾਲ ਜਿੰਨੀ ਤਬਾਹੀ ਹੋਈ ਹੈ, ਕਿਉਂਕਿ ਦੇਖੋ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ ਆਪਾਂ ਸਾਰੇ ਜਣੇ ਰਲ ਕੇ ਕਿ ਜਿਹੜੀ ਆਫਤਾਂ ਪੰਜਾਬ ਤੇ ਆ ਰਹੀ ਹੈ ਔਰ ਇਹ ਆਫਤਾਂ ਤੋਂ ਸਾਨੂੰ ਸਾਰਿਆਂ ਨੂੰ ਨਿਜਾਤ ਮਿਲ ਸਕੇ, ਕਿਉਂਕਿ ਕਿਸੇ ਦਾ ਜਦੋਂ ਘਰ ਉੱਜੜਦਾ ਨਾ ਜੀ, ਬਹੁਤ ਤਕਲੀਫ ਹੁੰਦੀ ਹੈ, ਪਤਾ ਨਹੀਂ ਕਿਸੇ ਨੇ ਕਿਸ ਤਰ੍ਹਾਂ ਬਣਾਇਆ ਹੁੰਦਾ। ਔਰ ਮੈਂ ਅਰਦਾਸ ਵੀ ਕਰਦਾ ਪਰਮਾਤਮਾ ਅੱਗੇ। ਔਰ ਤੁਸੀਂ ਦੇਖਿਆ ਕਿ ਜਦੋਂ ਮੀਂਹ ਪਿਆ, ਭਾਰੀ ਬਰਸਾਤ ਦੇ ਕਾਰਨ ਜਦੋਂ ਪਹਿਲਾਂ ਢੋਕਾ ਮੱਲੇ ਪਾਣੀ ਆਇਆ ਸੀ, ਉਦੋਂ ਵੀ ਸਾਡੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ ਤੇ ਸਾਰੀ ਟੀਮ, ਜਿੰਨੇ ਉਹਨਾਂ ਦੇ ਕਾਉਂਸਲਰਸ ਨੇ, ਵਾਰਡ ਇੰਚਾਰਜ ਨੇ, ਸਾਰੇ ਉਹਨਾਂ ਦੇ ਨਾਲ ਜਿਹੜੇ ਵਲੰਟੀਅਰ ਸਾਥੀ ਹੈ ਉਹ ਕੰਮ ਕਰ ਰਹੇ ਆ। ਅੱਜ ਵੀ ਤੁਸੀਂ ਦੇਖਿਆ ਕਿ ਜਦੋਂ ਪਾਣੀ ਆਇਆ ਤੇ ਸਾਰੇ ਜਿਹੜੇ ਆ ਉਹ ਨਾਲ ਖੜੇ ਹੋਏ ਆ। ਔਰ ਨਾਲ ਦੀ ਨਾਲ ਮੈਂ ਇਹ ਜ਼ਰੂਰ ਬੇਨਤੀ ਕਰਾਂਗਾ ਕਿ ਜਿਹੜੇ ਲੋਕ ਇੱਥੇ ਆ ਕੇ ਰਾਜਨੀਤੀ ਕਰਕੇ ਜਾਂਦੇ ਆ, ਇਹ ਰਾਜਨੀਤੀ ਕਰਨ ਦਾ ਸਮਾਂ ਨਹੀਂ ਹੈਗਾ।
ਵੀ ਇੱਥੇ ਗੇੜਾ ਮਾਰ ਕੇ ਗਏ, ਉਹਨਾਂ ਨੂੰ ਲੈ ਕੇ ਕੀ ਕਹਿਣਾ ਜੀ?
ਦੇਖੋ ਜੀ, ਰਾਜਾ ਵੜਿੰਗ ਤਾਂ ਜਿਹੜੇ ਹੈ ਨਾ, ਉਹ ਮੈਂ ਅੱਗੇ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ ਕਿ ਐਮਐਲਏ ਸਾਹਿਬ ਬੋਲੇ ਆ ਤੇ ਸ਼ੁਕਰ ਹੈ ਉਹਨਾਂ ਦੇ ਦਰਸ਼ਨ ਤਾਂ ਹੋਇਆ ਲੁਧਿਆਣੇ ਦੇ ਲੋਕਾਂ ਨੂੰ, ਨਹੀਂ ਤਾਂ ਉਹਨਾਂ ਦੇ ਤਾਂ ਦਰਸ਼ਨ ਹੀ ਨਹੀਂ ਹੋ ਰਹੇ, ਕਿਉਂਕਿ ਉਹਨਾਂ ਦੇ ਹਉਮੈ ਬੜੀ ਉਹਨਾਂ ਨੂੰ ਕਿ ਮੈਂ ਐਮਪੀ ਬਣ ਗਿਆ। ਉਹ ਲੋਕਾਂ ਨੂੰ ਜਾ ਕੇ ਪੁੱਛੋ, ਦੁੱਖ ਦਰਦ ਹੰਢਾਓ। ਜੇ ਐਮਪੀ ਸਾਹਿਬ ਆਏ ਆ, ਇਹ ਪੁੱਛੋ ਪਹਿਲਾਂ ਵੀ ਲੁਧਿਆਣੇ ਨੂੰ ਐਮਪੀ ਲੈਡ ਫੰਡ ਦੇ ਵਿੱਚੋਂ ਦੇ ਕੇ ਕੀ ਗਏ ਆ, ਇਹ ਦੱਸੋ ਸਾਨੂੰ। ਜੇ ਐਮਪੀ ਆਏ, ਐਮਪੀ ਸਾਹਿਬ ਜ਼ਿਆਦਾ ਕੁਝ ਲੁਧਿਆਣੇ ਨੂੰ ਐਮਪੀ ਲੈਡ ਫੰਡ ਦੇ ਵਿੱਚੋਂ ਕੁਝ ਅਨਾਉਂਸ ਕਰਕੇ ਜਾਂਦੇ ਕਿ ਮੈਂ ਐਮਪੀ ਲੈਡ ਫੰਡ ਦੇ ਵਿੱਚੋਂ ਪਾਈ ਆ ਦੇ ਰਿਹਾ, ਕਿਉਂਕਿ ਜੇ ਮੈਂ ਆਪਣੇ ਵਾਰਡ ਦੀ ਵੀ ਗੱਲ ਕਰਾਂ, ਬੜਾ ਨੁਕਸਾਨ ਹੋਇਆ ਲੋਕਾਂ ਦਾ, ਇੱਥੇ ਵੀ ਬੜਾ ਨੁਕਸਾਨ ਹੋਇਆ ਲੋਕਾਂ ਦਾ। ਸੋ ਰਾਜਨੀਤੀ ਨਾ ਕਰੋ, ਸਿਆਸੀ ਰੋਟੀਆਂ ਨਾ ਸੇਕੋ, ਕੰਮ ਕਰੋ, ਕਿਉਂਕਿ ਜਦੋਂ ਕੋਈ ਆਫਤ ਆਉਂਦੀ ਹੈ ਨਾ, ਉਦੋਂ ਰਲ ਮਿਲ ਕੇ ਨਜਿੱਠਣਾ ਚਾਹੀਦਾ ਹੈ, ਨਾ ਕਿ ਰਾਜਨੀਤੀ, ਹੋਛੀ ਰਾਜਨੀਤੀ ਕਰਨੀ ਚਾਹੀਦੀ ਹੈ।
ਵਿਰੋਧੀਆਂ ਦੇ ਇਹ ਵੀ ਕਹਿਣਾ।